ਕਾਰਗੋ ਜਾਇੰਟ ਐਕਸਪੀਡੀਟਰਸ ਆ, ਅ, ਉਹਨਾਂ ਨੇ ਕਿਹਾ ਵੀ ਚਾਈਨਾ ਤੇ ਯੂ ਐਸ ਏ ਦਾ ਜਿਹੜਾ ਟ੍ਰੇਡ ਨੂੰ ਟੈਰਿਫਸ ਨੂੰ ਲੈ ਕੇ ਅ, ਜੋ ਪਿਛਲੇ ਮਹੀਨਿਆਂ ਦੇ ਵਿੱਚ ਵਾਪਰਿਆ ਆ, ਉਹਦੇ ਨਾਲ ਜੋ ਕਾਰਗੋ ਆ ਉਹ ਬਹੁਤ ਜ਼ਿਆਦਾ ਘਟ ਗਿਆ ਆ। ਅੱਜ ਦੀ ਜਿਹੜੀ ਮਾਰਕੀਟ ਵਾਚ ਤੇ ਬਲੂਮਬਰਗ ਨਿਊਜ਼ ਆ, ਉਹ ਰਿਪੋਰਟ ਕਰ ਰਹੀ ਹੈਗੀ ਆ। ਅ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਸਾਰੇ ਹੀ ਪੋਰਟਸ ਜਿਹੜੇ ਆ, ਉੱਥੇ ਜਿਹੜੇ ਸ਼ਿਪਿੰਗ ਕੰਟੇਨਰਸ ਹੁਣ ਨਵੇਂ ਨਹੀਂ ਆ ਰਹੇ ਹੈਗੇ, ਜਿਹੜੇ ਪੁਰਾਣੇ ਹੀ ਆ ਉਹ ਹੈਗੇ ਆ। ਤੇ ਆਉਣ ਵਾਲੇ ਦਿਨਾਂ 'ਚ ਇਹਦਾ ਜਿਹੜਾ ਅਸਰ ਆ, ਆਲਰੇਡੀ ਕਹਿੰਦੇ ਕਈਆਂ 'ਚ ਤਾਂ ਸ਼ੁਰੂ ਵੀ ਹੋ ਗਿਆ ਹੈਗਾ, ਖਾਸ ਕਰਕੇ ਟਰੱਕਿੰਗ ਇੰਡਸਟਰੀ ਦੇ ਉੱਤੇ ਜਾਂ ਬਹੁਤ ਸਾਰੇ ਜਿਹੜੇ ਬਿਜ਼ਨੈਸਸ ਆ ਪੋਰਟਸ ਦੇ ਲਾਗੇ ਹੁੰਦੇ ਆ, ਰੈਸਟੋਰੈਂਟ, ਗੈਸ ਸਟੇਸ਼ਨਸ, ਹੋਰ ਸਾਰੇ, ਉਹਨਾਂ ਸਾਰਿਆਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਟ੍ਰੈਫਿਕ ਇੱਕਦਮ ਬਹੁਤ ਜ਼ਿਆਦਾ ਜਿਹੜਾ ਘਟ ਗਿਆ ਹੈ।
ਇੱਕ ਹੋਰ ਅ, ਇੱਕ ਵੱਡੀ ਟਰੱਕਿੰਗ ਕੰਪਨੀ ਆ, ਉਹਨਾਂ ਨੇ ਚੈਪਟਰ ਗਿਆਰਾਂ ਬੈਂਕਰਪਸੀ ਫਾਈਲ ਕੀਤੀ ਆ ਰੀਸਟਰਕਚਰਿੰਗ ਦੇ ਲਈ। ਡੈਟ ਨੂੰ ਕਹਿੰਦੇ ਵੀ ਜਿਹੜਾ ਕਰਜ਼ਾ ਆ ਉਸ ਨੂੰ ਰੀਸਟਰਕਚਰ ਕਰਨਾ ਆ, ਉਸ ਦੇ ਬਾਬਤ ਇਹ ਜਿਹੜੀ ਨਿਊਜ਼ ਜਿਹੜੀ ਉਹ ਆਈ ਆ। ਇਸ ਤੋਂ ਪਹਿਲਾਂ ਹੋਰ ਵੀ ਕਈ ਦਰਜਨਾਂ ਹੀ ਜਿਹੜੀਆਂ ਟਰੱਕਿੰਗ ਕੰਪਨੀਆਂ ਆ, ਉਹਨਾਂ ਨੇ ਚੈਪਟਰ ਗਿਆਰਾਂ ਬੈਂਕਰਪਸੀ ਫਾਈਲ ਕੀਤੀਆਂ ਆ ਤੇ ਜਾਂ ਉਹਨਾਂ ਨੇ ਸ਼ਟਡਾਊਨ ਵੀ ਆਪਣੀਆਂ ਕੰਪਨੀ ਕਰ ਦਿੱਤੀਆਂ ਆ। ਅ, ਇਸ ਨੂੰ ਗ੍ਰੇਟ ਫਰੇਟ ਰਿਸੈਸ਼ਨ ਦਾ ਨਾਮ ਜਿਹੜਾ ਉਹ ਦਿੱਤਾ ਜਾ ਰਿਹਾ, ਜੋ ਕਿ ਪਿਛਲੇ ਤਿੰਨ ਸਾਲ ਤੋਂ ਹੀ ਲਗਾਤਾਰ ਟਰੱਕਿੰਗ ਦਾ ਇੱਕ ਹਿਸਾਬ ਦੇ ਨਾਲ ਉਹਨਾਂ ਨੇ ਨਾ- ਨਾਸਾਂ 'ਚ ਧੂੰਆਂ ਜਿਹੜਾ ਆ ਉਹ ਕਰਕੇ ਰੱਖਿਆ ਆ। ਬਹੁਤ ਸਾਰੀਆਂ ਕੰਪਨੀਆਂ ਇਸੇ ਅ, ਜਿਹੜੇ ਗ੍ਰੇਟ ਫਰੇਟ ਰਿਸੈਸ਼ਨ ਤੇ ਚੱਲਦੇ ਆ, ਉਹਨਾਂ ਨੂੰ ਆਪਣੇ ਦਰਵਾਜ਼ੇ ਜਿਹੜੇ ਉਹ ਬੰਦ ਕਰਨੇ ਪੈ ਗਏ ਆ। ਫਰੇਟ ਦੇ ਰੇਟ ਘੱਟ ਨੇ, ਲੇਬਰ ਦਾ ਰੇਟ ਜ਼ਿਆਦਾ ਆ, ਫਿਊਲ ਦੀ ਪ੍ਰਾਈਸ ਜਿਹੜੀ ਜ਼ਿਆਦੀ ਆ, ਇੰਸ਼ੋਰੈਂਸ ਬਹੁਤ ਜ਼ਿਆਦਾ ਜ਼ਿਆਦਾ ਆ, ਜੋ ਕਿ ਮਾਰਜਨਸ ਆ ਉਸ ਦੇ ਵਿੱਚ ਤੇ ਪ੍ਰੋਫਿਟ ਦੇ ਵਿੱਚ ਉਹਨਾਂ ਨੇ ਪੂਰੀ ਤਰ੍ਹਾਂ ਅ, ਅ, ਕਹਿ ਲਓ ਵੀ ਉਹਨੂੰ ਖਾ ਲਿਆ ਆ। ਮੈਡੀਸਨ ਦੀ ਇਲੀਨੋਇਸ ਬੇਸਡ ਐਲਟੀਆਈ ਟਰੱਕਿੰਗ ਕਹਿੰਦੇ ਵੀ ਜਿਹਦੇ ਢਾਈ ਸੌ ਡਰਾਈਵਰ, ਤਿੰਨ ਸੌ ਟਰੈਕਟਰ ਤੇ ਪੰਜ ਸੌ ਪਝੱਤਰ ਜਿਹੜੇ ਟ੍ਰੇਲਰ ਸੀ, ਉਹਨਾਂ ਨੇ ਦੋ ਅਪ੍ਰੈਲ ਨੂੰ ਆਪਣਾ ਅ, ਜਿਹੜਾ ਕੰਮਕਾਜ ਆ ਉਹ ਸ਼ਟ ਡਾਊਨ ਕਰ ਦਿੱਤਾ ਹੈਗਾ ਆ। ਅ, ਕਹਿੰਦੇ ਵੀ ਅ, ਉਹਨਾਂ ਨੇ ਬੈਂਕਰਪਸੀ ਆ ਜਿਹੜੀ ਉਹ ਅਜੇ ਫਾਈਲ ਨਹੀਂ ਸੀ ਕੀਤੀ ਜਦੋਂ ਲਾਸਟ ਟਾਈਮ ਚੈੱਕ ਕੀਤਾ ਸੀ। Florida based trucking company Davis Express, ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਜਿਹੜਾ ਉਹ ਅ, ਦੱਸਿਆ ਵੀ ਉਹ ਕੰਪਨੀ ਪੂਰਨ ਤੌਰ ਦੇ ਉੱਤੇ, ਪੱਕੇ ਤੌਰ ਦੇ ਉੱਤੇ ਜਿਹੜੀ ਆ ਉਹ ਸ਼ਟ ਡਾਊਨ ਕਰਨ ਜਾ ਰਹੀ ਆ ਪਰਮਾਨੈਂਟਲੀ, ਤੇ ਤੇਈ ਅਪ੍ਰੈਲ ਨੂੰ ਆਪਣੀਆਂ ਅਖੀਰਲੀਆਂ ਡਿਲੀਵਰੀਜ਼ ਕਰਕੇ ਤੇ ਜਿਹੜੇ ਅ, ਉਹਨਾਂ ਦੇ ਟਰੱਕ ਆ ਉਹ ਆਪਣੇ ਟਰਮੀਨਲ ਦੇ ਉੱਤੇ ਵਾਪਸ ਜਿਹੜੇ ਉਹ ਆ ਜਾਣਗੇ। ਇੱਕੋ ਦਿਨ ਤਿੰਨ ਟਰੱਕਿੰਗ ਕੰਪਨੀਆਂ ਨੇ ਜਿਹੜਾ ਕਹਿੰਦੇ ਵੀ ਬੈਂਕਰਪਸੀ ਫਾਈਲ ਕੀਤੀ। ਕਹਿੰਦੇ ਵੀ ਸੱਤ ਅਪ੍ਰੈਲ ਦਾ ਦਿਨ ਕਾਫੀ ਇਸ ਦੇ ਲਈ ਮਾੜਾ ਜਿਹੜਾ ਆ ਟਰੱਕਿੰਗ ਇੰਡਸਟਰੀ ਦੇ ਲਈ ਜਿਹੜਾ ਉਹ ਰਿਹਾ। ਚੈਪਟਰ ਗਿਆਰਾਂ ਬੈਂਕਰਪਸੀ ਉਹਨਾਂ ਨੇ ਇੱਕੋ ਦਿਨ ਤਿੰਨ ਕੰਪਨੀਆਂ ਨੇ ਜਿਹੜੀਆਂ ਉਹ ਫਾਈਲ ਕੀਤੀਆਂ ਹੈਗੀਆਂ ਆ। ਸੋ ਅਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਇਹ ਵੀ ਜਿਹੜੀ ਕੰਪਨੀ ਦੀ ਹੁਣ ਇੱਥੇ ਗੱਲ ਕੀਤੀ ਜਾ ਰਹੀ ਆ, ਇਹ ਬੈਲਕਨ ਐਕਸਪ੍ਰੈਸ ਹੈਗੀ ਆ। ਉਹਨਾਂ ਨੇ ਵੀ ਹੁਣ ਚੈਪਟਰ ਗਿਆਰਾਂ ਪ੍ਰੋਟੈਕਸ਼ਨ ਦੀ ਦੇ ਜ਼ਰੀਏ ਜਿਹੜੀ ਆ ਬੈਂਕਰਪਸੀ ਜਿਹੜੀ ਉਹ ਫਾਈਲ ਕੀਤੀ ਆ। ਤੀਹ ਅਪ੍ਰੈਲ ਨੂੰ ਜਿਹੜਾ ਕਹਿੰਦੇ ਵੀ ਇਹਨਾਂ ਨੇ ਦਸਤਾਵੇਜ਼ ਦਾਖਲ ਕੀਤੇ ਆ। ਇਹ ਫੋਰਟ ਵਰਥ ਟੈਕਸਸ ਦੀ ਜਿਹੜੀ ਕੰਪਨੀ ਹੈ, ਜਨਰਲ ਫਰੇਟ ਟਰੱਕਿੰਗ ਕੰਪਨੀ ਸੀ ਤੇ ਇਹਨਾਂ ਨੇ ਦਸ ਤੋਂ ਪੰਜਾਹ ਮਿਲੀਅਨ ਡਾਲਰ ਦੇ ਜਿਹੜੇ ਐਸੈਟ ਤੇ ਲਾਇਬਿਲਟੀਆਂ ਆ, ਉਹ ਆਪਣੀਆਂ ਸ਼ੇਅਰ ਕੀਤੀਆਂ ਆ। ਇੱਕ ਸੌ ਛਿਆਹਠ ਇਹਨਾਂ ਦੇ ਡਰਾਈਵਰ ਸੀਗੇ, ਇੱਕ ਸੌ ਉਣਾਹਠ ਜਿਹੜੇ ਇਹਨਾਂ ਦੇ ਪਾਵਰ ਯੂਨਿਟ ਜਿਹੜੇ ਉਹ ਸੀਗੇ, ਢਾਈ ਸੌ ਤੋਂ ਵੱਧ ਜਿਹੜੇ ਇਹਨਾਂ ਦੇ EMPLOYEE on road, ਡੇਢ ਸੌ ਟਰੱਕ ਦੇ ਨਾਲ ਢਾਈ ਸੌ ਤੋਂ ਵੱਧ ਜਿਹੜੇ EMPLOYEES ਆ ਇਹਨਾਂ ਦੇ ਸੀਗੇ, ਜੋ ਕਿ ਹੁਣ ਕੰਮ ਤੋਂ ਬਾਹਰ ਹੋ ਜਾਣਗੇ। ਸੋਲਾਂ ਸਾਲ ਇਹ ਕੰਪਨੀ ਚੱਲਣ ਤੋਂ ਬਾਅਦ ਚ ਉਹਨਾਂ ਦੀ ਜਿਹੜੀ ਵੈਬਸਾਈਟ ਆ, ਉਹਨਾਂ ਨੇ ਦੱਸਿਆ ਅੜਤਾਲੀ ਦੇ ਅੜਤਾਲੀ ਜਿਹੜੇ ਮੇਨਲੈਂਡ ਆ, ਲੋਅਰ ਜਿਹੜੀਆਂ ਸਟੇਟਸ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਉੱਥੇ ਇਹ ਸਾਰੇ ਜਾਣੇ ਚੱਲਦੇ ਜਿਹੜੇ ਉਹ ਸੀਗੇ। ਸੋ ਇਹ ਇੱਕ ਨਹੀਂ, ਜਿੱਦਾਂ ਅਨੇਕਾਂ ਕੰਪਨੀਆਂ ਦੇ ਨਾਲ ਇਹ ਵਰਤਾਰਾ ਜਿਹੜਾ ਉਹ ਵਾਪਰਿਆ ਵੀ ਉਹੀ ਚੀਜ਼ ਆ ਵੀ ਫਰੇਟ ਦੇ ਰੇਟ ਘੱਟ ਹੋਣ ਕਰਕੇ, ਫਿਊਲ ਦੇ, ਇੰਸ਼ੋਰੈਂਸ ਦੇ, ਲੇਬਰ ਦੇ ਪ੍ਰਾਈਸ ਜਿਹੜੇ ਉਹ ਵਧਣ ਕਰਕੇ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆ, ਉਹ ਹੁਣ ਲੰਮਾ ਸਮਾਂ ਉਹਨਾਂ ਦੇ ਲਈ ਚੱਲਣਾ ਕੰਮ ਔਖਾ ਹੋ ਗਿਆ ਸੀ।